ਭਰਾਵੋ, ਮੇਰੀਆਂ ਮਾਵਾਂ, ਭੈਣਾਂ, ਬੱਚੇ, ਨਗਰ ਦੇ ਸਰਪੰਚ ਸਾਹਿਬ, ਨਗਰ ਦੇ ਸਾਰੇ ਮੈਂਬਰ ਸਾਹਿਬਾਨ, ਸਾਬਕਾ ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ, ਸਾਰੀ ਸਾਰੇ ਅੱਡੇ ਤੋਂ ਆਏ ਸਾਰੇ ਪਤਵੰਤੇ ਸੱਜਣ, ਸਾਰੇ ਸਤਿਕਾਰਯੋਗ ਗੁਰੂ ਰੂਪੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਕੋਲ ਬੇਨਤੀ ਕਰਨ ਵਾਸਤੇ ਹਾਜ਼ਰ ਹੋਏ ਹਾਂ। ਮਾਫੀ ਵੀ ਮੰਗਦੇ ਹਾਂ, ਥੋੜਾ ਜਿਹਾ ਲੇਟ ਹੋ ਗਏ।
ਆ ਜਾਓ ਗੁਰਮੇਲ ਘਰੇ,
ਇਲੈਕਸ਼ਨਾਂ ਵਿੱਚ
ਗੁਰਮੇਲ ਘਰੇ ਆ ਜਾਓ।
ਭੱਜ ਨੱਠ ਚ ਕਈ ਵਾਰੀ ਪ੍ਰੋਗਰਾਮ ਨਹੀਂ ਕਿਤੇ ਦਿੱਤਾ ਹੁੰਦਾ, ਪਰ ਮਜਬੂਰੀ ਤੌਰ ਤੇ ਜਾਣਾ ਪੈਂਦਾ। ਸੋ ਮੈਂ ਇਸ ਗੱਲ ਦੀ ਲੇਟ ਆਉਣ ਲਈ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਗੱਲਾਂ ਤਾਂ ਸਿਰਫ ਤਿੰਨ ਕਰਨੀਆਂ, ਬਾਹਲੀਆਂ ਨਹੀਂ ਕਰਨੀਆਂ। ਤੁਸੀਂ ਸਾਰੇ ਸਿਆਣੇ, ਕਬੀਲਦਾਰ ਤੇ ਜ਼ਿੰਮੇਵਾਰ ਸੱਜਣ ਬੈਠੇ ਹੋ। ਗਾਂਹ ਤੁਸੀਂ ਆਪਦੇ ਭਰੋਸੇ ਚ, ਆਪਦੇ ਭਾਈਚਾਰੇ ਸਾਰੇ ਅਸਰ ਰੱਖਣ ਵਾਲੇ ਬੈਠੇ ਹੋ। ਮੇਰਾ ਤਾਂ ਦੋ ਦਿਨ ਜਾ ਕੇ ਉੱਥੇ ਸੁਨੇਹਾ ਜ਼ਰੂਰ ਦਿਓ। ਤੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੀ ਆਪਣੀ ਕਾਂਗਰਸ ਪਾਰਟੀ ਦੀ ਉਮੀਦਵਾਰ ਹੈ ਬੀਬੀ ਅਮਰਜੀਤ ਕੌਰ ਸਾਹੋਕੇ, ਇਹਦੇ ਪੇਕੇ ਫਰੀਦਕੋਟ ਹੈ, ਡੋਗਰ ਬਸਤੀ। ਇਹਦੇ ਸਹੁਰੇ ਆ ਸਾਹੋਕੇ ਪਿੰਡ ਮੋਗੇ ਵਿੱਚ, ਇਹ ਰਹਿੰਦੇ ਮੋਗੇ ਆ। ਪੇਕੇ ਵੀ ਹਲਕੇ ਵਿੱਚ, ਸਹੁਰੇ ਵੀ ਹਲਕੇ ਵਿੱਚ ਤੇ ਰਿਸ਼ਤੇਦਾਰੀਆਂ ਵੀ ਹਲਕੇ ਵਿੱਚ। ਤੇ ਮੁਕਾਬਲੇ ਤੇ ਜਿੰਨੇ ਵੀ ਉਮੀਦਵਾਰ ਹੈ, ਚਾਹੇ ਝਾੜੂ ਵਾਲਿਆਂ ਦਾ, ਬੀਜੇਪੀ ਦਾ, ਆਜ਼ਾਦ, ਸਾਰੇ ਉਮੀਦਵਾਰ ਹਲਕੇ ਤੋਂ ਬਾਹਰ ਦੇ ਉਮੀਦਵਾਰ, ਆਪਣੇ ਹਲਕੇ ਦਾ ਕੋਈ ਵੀ ਉਮੀਦਵਾਰ ਨਹੀਂ। ਜੇ ਕੱਲ੍ਹ ਨੂੰ ਸਾਦਿਕ ਦੀ ਪੰਚਾਇਤ ਬਣਾਉਣੀ ਹੋਵੇ ਤੇ ਗੋਲੇ ਵਾਲੇ ਦਾ ਬੰਦਾ ਕੇ ਕਹੇ ਕਿ ਮੈਨੂੰ ਬਣਾ ਦਿਓ, ਤੁਸੀਂ ਵੀਹ ਵਾਰੀ ਸੋਚੋਗੇ, ਵੀਹ ਵਾਰੀ ਕਿ ਯਾਰ ਜੇ ਕੰਮ ਪੈ ਗਿਆ ਤਾਂ ਕਿੱਥੇ ਜਾਇਆ ਕਰਾਂਗੇ? ਜੇ ਮੋਹਰ ਵੀ ਲਵਾਉਣੀ ਪੈ ਗਈ ਤਾਂ ਗੋਲੀਆਂ ਜਾਣਾ ਪਿਆ ਕਰਨਾ। ਸਾਰੇ ਉਮੀਦਵਾਰ ਬਾਕੀ ਪਾਰਟੀਆਂ ਦੇ ਬਾਹਰਲੇ ਹਲਕਿਆਂ ਤੋਂ ਹੈ ਤੇ ਸਾਡੀ ਉਮੀਦਵਾਰ ਬੀਬੀ ਅਮਰਜੀਤ ਕੌਰ ਇੱਕ ਪੜ੍ਹੀ ਲਿਖੀ ਉਮੀਦਵਾਰ ਹੈ, ਜਿਹੜੀ ਆਪਣੇ ਹਲਕੇ ਦੀ ਧੀ ਹੈ, ਆਪਣੇ ਹਲਕੇ ਦੀ ਨੂੰਹ ਹੈ। ਦੂਜੀ ਬੇਨਤੀ ਕਿ ਭਾਈ ਆਪਣੇ ਹਲਕੇ ਵਿੱਚ, ਫਰੀਦਕੋਟ ਪਾਰਲੀਮੈਂਟ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਐਸਸੀ ਭਾਈਚਾਰਾ ਹੈ, ਸਭ ਤੋਂ ਜ਼ਿਆਦਾ ਜਿਹੜੀ ਆਬਾਦੀ ਹੈ, ਕਰੀਬਨ ਅੱਸੀ ਪਰਸੈਂਟ ਉਹ ਆਬਾਦੀ ਹੈਗੀ ਹੈ ਮਜ਼ਹਬੀ ਸਿੱਖ ਭਾਈਚਾਰੇ ਦੀ। ਇਹ ਤੁਹਾਡੀ ਧੀ ਹੈ, ਤੁਹਾਡੀ ਨੂੰਹ ਹੈ। ਦੂਜੇ ਨੰਬਰ ਤੇ ਆਬਾਦੀ ਹੈ ਬੋਰੀਆ ਸਿੱਖ ਭਾਈਚਾਰੇ ਦੀ। ਕਾਂਗਰਸ ਪਾਰਟੀ ਨੇ ਬੋਰੀਆ ਸਿੱਖ ਭਾਈਚਾਰੇ ਦੇ ਬੱਚਿਆਂ ਵਾਸਤੇ ਦੋ ਪਰਸੈਂਟ ਕੋਟਾ ਦਿੱਤਾ ਸੀ ਕਿ ਤੁਹਾਡੇ ਬੱਚੇ ਵਧੀਆ ਨੌਕਰੀ ਤੇ ਐਡਜਸਟ ਹੋ ਸਕਣ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਉਹ ਵੀ ਖੋਹ ਲਿਆ, ਤਾਂ ਫਿਰ ਤੋਂ ਤੁਹਾਨੂੰ ਅਸੀਂ ਉਹ ਲੈ ਕੇ ਦੇਵਾਂਗੇ ਕੋਟਾ।
ਕਾਂਗਰਸ ਪਾਰਟੀ ਜਿੰਦਾਬਾਦ।
ਮੇਰੀ ਬੇਨਤੀ ਹੈ ਕਿ ਇਹ ਗੱਲਾਂ ਸਾਰੀਆਂ ਸੋਚੋ ਵਿਚਾਰੋ ਕਿ ਕਿਹੜੀ ਪਾਰਟੀ ਸਾਡੇ ਕੰਮ ਕਰਦੀ ਹੈ ਤੇ ਕਿਹੜੀ ਪਾਰਟੀ ਤੇ ਚੁਟਕਲਿਆਂ ਨਾਲ ਟਾਈਮ ਪਾਸ ਕਰਦੀ ਹੈ। ਜਿਹੜੀ
ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆ ਲਾਇਓ ਨਾ ਫੋਟੋ, ਆਪਾਂ ਇਕੱਠੇ ਕਰਾਵਾਂਗੇ।
ਐਸੀ ਬਹੁਤ ਵਧੀਆ, ਠੀਕ ਹੈ, ਬਹੁਤ ਵਧੀਆ।
ਆਓ ਇੱਧਰ ਆ ਜਾਓ,
ਧੰਨਵਾਦ, thank you.
ਇੱਧਰ ਆਓ ਬੀਬੀ, ਇੱਧਰ ਆਓ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀ ਸੰਗਤ ਕਾਂਗਰਸ ਸ਼ਾਮਲ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਦੇਖ ਲਿਆ ਕਿ ਆਮ ਆਦਮੀ ਪਾਰਟੀ ਨੇ ਗੱਲਾਂ 'ਚ ਹੀ ਲੋਕਾਂ ਨੂੰ ਠੱਗਿਆ, ਕੰਮ ਕਿਸੇ ਦਾ ਕੋਈ ਕੀਤਾ ਨਹੀਂ। ਸੋ ਇਹਨਾਂ ਨੂੰ ਯਕੀਨ ਹੈ ਕਿ ਅੱਗੇ ਵੀ ਕਾਂਗਰਸ ਨੇ ਕੰਮ ਕੀਤੇ ਤੇ ਅੱਗੇ ਵੀ ਕਾਂਗਰਸ ਕੰਮ ਕਰੇਗੀ। ਸੋ ਦੁਬਾਰਾ ਤੋਂ ਸਾਰੇ ਕਾਂਗਰਸ ਵਿੱਚ ਸ਼ਾਮਲ ਹੋ ਰਹੇ।
Thank you sir.